ਮਾਮਲਾ, ਮੇਰੀ ਭੈਣ ਬਣੀ ਹੋਈ ਹੈ ਕੁੜੀ ਸਕੂਲ 'ਚ, ਉਹਨੂੰ ਕੋਈ ਮੁੰਡਾ ਫੋਨ ਕਰਦਾ ਸੀ ਪਹਿਲਾਂ। ਉਹਨੇ ਮੈਨੂੰ ਦੱਸਿਆ ਤੇ ਮੈਂ ਮੁੰਡੇ ਨਾਲ ਗੱਲ ਕੀਤੀ ਵੀ ਤੂੰ ਐਂ ਫੋਨ ਨਾ ਕਰ, ਚੰਗਾ ਨਹੀਂ ਲੱਗਦਾ, ਮੇਰੀ ਭੈਣ ਤੇ ਤੇਰੀ ਵੀ ਭੈਣ ਵਰਗੀ ਆ। ਉਹ ਕਹਿੰਦਾ ਕੋਈ ਨਹੀਂ ਕੋਈ ਨਹੀਂ ਕਰਕੇ ਉਹਨੇ ਕਿਸੇ ਮੁੰਡੇ ਨਾਲ ਗੱਲ ਕਰਾਈ ਮੇਰੀ ਯਸ਼। ਉਹ ਮੇਰਾ ਪਹਿਲਾਂ ਸਕੂਲ ਪੜ੍ਹਦਾ ਹੁੰਦਾ ਸੀ। ਉਹ ਮੈਨੂੰ ਬੋਲਣ ਲੱਗ ਗਿਆ ਫੋਨ 'ਤੇ, ਤੂੰ ਆਏਂ ਤੂੰ ਇਹ ਉਹ ਉਹ ਰੰਜਿਸ਼ ਰੱਖਣ ਲੱਗ ਗਏ। ਇੱਕ ਵਾਰੀ ਮਿਲਣ ਆਇਆ ਸੀ, ਉਹ ਕਹਿੰਦਾ ਸੀ ਤੇਰੇ 'ਚ ਬਾਹਲੀ ਅੱਗ ਆ, ਤੂੰ ਆਏਂ ਆ, ਤੂੰ ਮੇਰੇ ਨਾਲ ਅੱਧੇ ਰਾਹ 'ਚ ਆ ਜਾ, ਲੜ ਪੈ, ਜੋ ਤੇਰੇ ਤੋਂ ਹੁੰਦਾ ਕਰ ਲੈ, ਐਂ ਕਰਦਾ ਸੀ। ਮੁੜ ਕੇ ਵਾਹਵਾ ਟਾਈਮ ਜਿਹਾ ਪਾ ਕੇ ਗੱਲ ਬੰਦ ਹੋ ਗਈ ਸੀ, ਕੋਈ ਗੱਲ ਨਹੀਂ ਸੀ ਮੇਰੀ ਉਹਦੇ ਨਾਲ, ਨਾ ਉਹ ਮੁੰਡੇ ਨਾਲ। ਕੱਲ੍ਹ ਮੇਰੀ ਸਕੂਲੋਂ ਛੁੱਟੀ ਹੋਈ ਸਾਢੇ ਪੰਜ ਵਜੇ, ਉੱਥੋਂ ਸਕੂਲ ਦੇ ਬਾਹਰ ਆਏ ਸੀ, ਤਿੰਨ ਨਿਆਣੇ ਸੀ, ਉਹਨਾਂ ਕੋਲੇ ਲੋਹੇ ਦਾ ਬੇਸਬਾਲ ਸੀ, ਟੰਬਾ। ਯਸ਼ ਨੇ ਪਿੱਛੋਂ ਦੀ ਸਿਰ 'ਤੇ ਉੱਤੋਂ ਹੀ ਚੱਕ ਕੇ ਜ਼ੋਰ ਨਾਲ ਮੇਰੇ ਮਾਰਿਆ, ਮਾਰਿਆ ਸੀ ਸਿਰ 'ਚ। ਮੈਂ ਅੱਗੇ ਹੋ ਗਿਆ ਤੇ ਉਹਨੇ ਮੇਰੀ ਲੱਤ 'ਤੇ ਮਾਰਿਆ, ਲੱਤਾਂ ਤਿੰਨ ਚਾਰ ਵਾਰੀ ਮਾਰਿਆ, ਢੂਈ 'ਤੇ ਮਾਰਿਆ, ਬਾਹਾਂ 'ਤੇ ਲਾਸ਼ਾਂ ਪਈਆਂ ਹੋਈਆਂ ਦੋਨੇ ਸਾਈਡ।
ਇਹ ਮਾਮਲਾ ਇਹ ਹੋਇਆ ਬਾਈ ਜੀ, ਮਤਲਬ ਇਹ ਅੱਠਵੀਂ ਨੌਵੀਂ ਤੋਂ ਮਤਲਬ ਬੱਚਾ ਉਸ ਆਦਰਸ਼ ਸਕੂਲ 'ਚ ਪੜ੍ਹ ਰਿਹਾ। ਉੱਥੇ ਇਹਦੀ ਇੱਕ ਲੜਕੀ ਭੈਣ ਬਣੀ ਹੋਈ ਹੈ, ਅੱਠਵੀਂ ਨੌਵੀਂ ਤੋਂ ਇੱਕ ਰੱਖੜੀ ਬੰਨ੍ਹਦੀ ਇਹਦੀ, ਤੇ ਉਹ ਕਿਤੇ ਮੁੰਡੇ ਇਹਨੂੰ ਛੇੜਦੇ ਸੀ ਕੁੜੀ ਨੂੰ, ਇਹ ਕਹਿੰਦਾ ਵੀ ਨਾ ਛੇੜੋ, ਮੇਰੀ ਭੈਣ ਹੈ। ਤੇ ਇੰਨੇ 'ਚ ਹੀ ਕਿਤੇ ਮਤਲਬ ਬਾਹਰ ਆ, ਕਹਿੰਦੇ ਬਾਹਰ ਆਉਣ ਦੇ ਇਹਨੂੰ, ਫਿਰ ਵੇਖਾਂਗੇ। ਉਹ ਕਿਤੇ ਬਾਹਰ ਆਏ, ਉਹਨਾਂ ਕੋਲੇ ਸੀਗੇ ਰਾੜਾਂ, ਰਾੜਾਂ ਨਾਲ ਫੜ ਕੇ ਕੁੱਟਤਾ ਇਹਨੂੰ, ਸਿੱਟ ਲਿਆ। ਇੰਨੇ 'ਚ ਰੌਲਾ ਰੂਲਾ ਪੈ ਗਿਆ ਤੇ ਲੋਕਾਂ ਨੇ ਆ ਕੇ ਛੁਡਾਇਆ ਤੇ ਮਤਲਬ ਆਹ ਗੱਲਬਾਤ ਹੋਈ।
ਕਿੰਨੇ ਕੁ ਮੁੰਡੇ ਸੀ ਉਹ?
ਮੁੰਡੇ ਤਿੰਨ ਚਾਰ ਜਣੇ ਸੀ, ਚਾਰ ਜਣੇ ਸੀਗੇ।
ਕੀ ਕੁਛ ਸੀ ਉਹਨਾਂ ਕੋਲ?
ਉਹਨਾਂ ਕੋਲ ਬੇਸਬਾਲ। ਮੂੰਹ ਮੁੰਡੇ ਦੇ ਪੱਟਾਂ ਤੇ ਵੱਜੀਆਂ ਜੀ, ਬਾਹਾਂ ਤੇ, ਢੂਈ 'ਚ, ਇੱਥੇ ਆ ਸਾਰੇ ਕਿਤੇ ਮਤਲਬ ਪੱਟਾਂ ਪੁੱਟ।
ਤੇ ਮੁੰਡੇ ਦੇ ਕਿੱਥੇ ਕਿੱਥੇ ਮਰੀਆਂ? ਉੱਥੇ ਪੁਲਿਸ ਮੁਲਾਜ਼ਮ ਨਹੀਂ ਖੜੇ ਹੁੰਦੇ ਸਕੂਲਾਂ ਦੇ ਬਾਹਰ ਆ ਕੇ ਖੜੇ ਹੁੰਦੇ ਪੁਲਿਸ?
ਉੱਥੇ ਪੁਲਿਸ ਮੁਲਾਜ਼ਮ ਸ਼ਾਇਦ ਇਹ ਆ ਹੀ ਰਿਹਾ ਸੀ, ਮਤਲਬ ਸਕੂਲ ਤੋਂ ਬਾਹਰ ਆ ਰਿਹਾ ਸੀ। ਇਹ ਨਹੀਂ ਪਤਾ ਫਿਰ ਇਹ ਬੱਚੇ ਨੂੰ ਪਤਾ ਵੀ ਕੀ ਹੋਇਆ ਉਹ ਤੋਂ ਬਾਅਦ।
ਅੱਛਾ, ਭੈਣ ਨੂੰ ਛੇੜਦੇ ਸੀ, ਮਨਾ ਕੀਤਾ?
ਹਾਂ ਹਾਂ, ਇਹਨੇ ਮਨਾ ਕੀਤਾ ਨਾ ਛੇੜੋ ਤੇ ਉਹ ਕਹਿੰਦੇ ਛੇੜਾਂਗੇ। ਆਹ ਗੱਲ ਤੋਂ ਮਤਲਬ ਹੋਈ ਗੱਲਬਾਤ।
ਕਿੰਨੇ ਕੁ ਸੱਟ ਵਜੇ ਬਾਬਾ?
ਸੱਟਾਂ ਜੀ ਇਹਦੇ ਢੂਈ 'ਚ ਵੀ ਬਹੁਤ ਨੇ, ਬੇਸਬਾਲ ਵੱਜੇ ਨੇ ਢੂਈ 'ਚ। ਜਦੋਂ ਇਹ ਕਿਤੇ ਇਹਦੇ ਸਿਰ 'ਚ ਮਾਰਨ ਲੱਗੇ, ਇਹਨੇ ਬਾਹਾਂ ਇੱਦਾਂ ਕਰ ਲਈਆਂ, ਸਿਰ 'ਚ ਨਹੀਂ, ਮਤਲਬ ਸਿਰ ਬਚਾਇਆ ਆਪਦਾ ਇਹਨੇ।
ਕੀ ਮੰਗ ਕੀ ਕਰਦੇ ਪੁਲਿਸ ਤੇ ਉਹਨਾਂ ਕਾਰਵਾਈ ਹੋਣੀ ਚਾਹੀਦੀ?
ਹੈਂ ਜੀ?
ਮੰਗ ਕੀ ਕਰਦੇ ਪੁਲਿਸ ਤੇ?
ਮੰਗ ਇਹ ਕਰਦੇ ਆ ਜੀ, ਉਹਨਾਂ ਸਖਤ ਤੋਂ ਸਖਤ ਕਾਰਵਾਈ ਹੋਈ। ਉਹਨਾਂ ਨੇ ਆਪਦੀ ਇਹਨੂੰ ਭੈਣ ਬਣਾ ਕੇ ਇੱਕ ਸਮਝਿਆ, ਭੈਣ ਬਣਾ ਕੇ ਸਮ ਆਪਦੀ ਭੈਣ ਬਣਾਈ ਆ, ਸਮਝਿਆ ਇਹਨੂੰ ਨਾ ਛੇੜੋ। ਇਹ ਇਹਨੇ ਇੱਕ ਰੋਕਿਆ ਇਸ ਗੱਲ ਤੋਂ ਵੀ ਨਾ ਛੇੜੋ। ਰੱਖੜੀ ਬਣਾਉਂਦਾ ਏ, ਉਹਦੇ ਮਾਂ ਪਿਓ ਵੀ ਆਉਂਦੇ ਜਾਂਦੇ ਨੇ ਆਪਣੇ ਘਰੇ, ਚੰਗੀ ਡੇਲੀ ਗੱਲ ਹੁੰਦੀ ਆ ਉਹਨਾਂ ਨਾਲ ਸਾਰਿਆਂ ਨਾਲ।
ਕੀ ਲੱਗਦਾ ਲੜਕੇ ਦੀ ਸੁਰੱਖਿਆ ਨਹੀਂ ਹੈਗੀ ਸਕੂਲ ਦੇ ਬਾਹਰ?
ਹਾਂਜੀ।
ਲੜਕੇ ਦੀ ਸੁਰੱਖਿਆ ਨਹੀਂ ਹੈ ਸਕੂਲ ਦੇ ਬਾਹਰ ਵੀ?
ਸੁਰੱਖਿਆ ਮੇਰੇ ਹਿਸਾਬ 'ਚ ਨਹੀਂ ਹੈਗੀ।
ਇਹ ਗੱਲ ਬਾਤ। ਬਾਕੀ ਹੁਣ ਤੁਸੀਂ ਵੇਖੋ ਕਿ ਡਾਕਟਰ ਸਾਹਿਬ ਕੋਲ ਲੈ ਕੇ ਆਏ ਆ ਵੀ ਡਾਕਟਰ ਸਾਹਿਬ ਕੀ ਦੱਸਾਂ, ਕੱਲ੍ਹ ਦੱਸਦੇ ਆ ਕਿੰਨੀਆਂ ਕੁ ਡੂੰਘੀਆਂ, ਕਿੰਨੀਆਂ ਕੁ ਮਾਸ ਪਾਟੇ ਨੇ।
ਜੀ, ਸਾਡੇ ਕੋਲ ਇੱਕ ਮਰੀਜ਼ ਲੈ ਕੇ ਆਏ ਹੈ ਜੀ, ਸੋਲਾਂ ਸਾਲ ਦੀ ਉਮਰ ਹੈ। ਉਸਦੇ ਕਹਿਣ ਮੁਤਾਬਕ ਆਦਰਸ਼ ਸਕੂਲ ਕੋਲੇ ਉਸ ਨਾਲ ਕੁੱਟਮਾਰ ਕੀਤੀ ਗਈ ਹੈ। ਕੱਲ੍ਹ ਸ਼ਾਮ ਦੀ ਘਟਨਾ ਦੱਸ ਰਹੇ ਨੇ। ਉਹ <clears throat> ਕੁੱਟਮਾਰ ਦੀ ਸ਼ਿਕਾਇਤ ਨਾਲ ਸਾਡੇ ਕੋਲੇ ਦਾਖਲ ਹੋਏ ਨੇ। ਉਹਨਾਂ ਦੀ ਬਣਦੀ ਕਾਰਵਾਈ ਕਰਕੇ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਜਾਵੇ।
ਕੀ ਹਾਲਾਤ ਕਿਵੇਂ ਹੋਣਗੇ ਉਸ?
ਪੇਸ਼ੈਂਟ ਸਟੇਬਲ ਹੈ ਜੀ, ਬਾਕੀ ਐਕਸਰੇ ਵਗੈਰਾ ਤੋਂ ਬਾਅਦ ਹੀ ਕੁਝ ਕਲੀਅਰ ਕਰ ਸਕਦੇ।
ਇਹ ਆਪਣਾ ਇੱਕ ਮੁੰਡਾ ਦਾਖਲ ਹੋਇਆ ਸੀ ਹਸਪੀਟਲ ਤੇ ਉਹਦੇ ਬਿਆਨ ਕੱਲ੍ਹ ਅਸੀਂ ਲਿਖ ਲਿਆ, ਉਹਦਾ ਤੇ ਦਾ ਰਿਜ਼ਲਟ ਆਇਆ। ਬਾਕੀ ਡਾਕਟਰ ਸਾਹਿਬ ਨੇ ਉਹਦੇ ਜਿਹੜੀਆਂ ਸੱਟਾਂ ਅੰਡਰ ਐਕਸਰੇ ਰੱਖੀਆਂ, ਜੋ ਵੀ ਰਿਜ਼ਲਟ ਆਊਗਾ ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ। ਬਾਕੀ ਉਹਦੇ ਵਿੱਚ ਉਹਨੇ ਤਿੰਨ ਬੰਦੇ ਲਿਖਾਏ, ਦੋ ਅਣਪਛਾਤੇ ਹੈਗੇ ਆ, ਉਹਨਾਂ ਨੂੰ ਟਰੇਸ ਕਰਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਕੀ ਮਾਮਲਾ ਕੀ ਇਸ ਤੋਂ ਦੱਸੋ?
ਮਾਮਲਾ ਇਸੇ ਗੱਲ ਪਿੱਛੇ ਕਿਤੇ ਇਹਨੇ ਉਹਨੂੰ ਉਹ ਆਉਣ ਤੋਂ ਰੋਕਿਆ ਰੱਖਿਆ ਉਹਨਾਂ ਨੇ, ਉਹਨਾਂ ਨੇ ਆ ਕੇ ਇਹਦੇ ਗਲ ਪੈ ਗਏ, ਸੱਟਾਂ ਸੁੱਟਾਂ ਮਾਰੀਆਂ ਹੈਗੀਆਂ।
ਫੋਨ ਤੇ ਤੰਗ ਪਰੇਸ਼ਾਨ ਕਰਦੀ ਸੀ ਭੈਣ ਨੂੰ ਜਾਂ ਕਿਵੇਂ ਕੀ ਲੱਗਿਆ?
ਨਹੀਂ, ਅਜੇ ਇਹ ਗੱਲ ਸਾਹਮਣੇ ਨਹੀਂ ਆਏਗੀ। ਬਾਕੀ ਉਹਦੀ ਪੁੱਛ ਕੇ ਸਵਾਰ ਕੇ ਪਤਾ ਲੱਗੂਗਾ ਵੀ ਕੀ ਕਿਸ ਗੱਲੋਂ ਇਹ ਲੜੇ ਆ। ਉਹ ਬੰਦੇ ਜਦੋਂ ਫੜੇ ਗਏ ਉਦੋਂ ਪਤਾ ਲੱਗੂਗਾ।
ਬਿਆਨ ਚ ਕੀ ਲਿਖਾਇਆ ਕੀ ਉਹਨਾਂ ਨੇ?
ਬਿਆਨ ਦੇ ਵਿੱਚ ਤਾਂ ਇਹਨੇ ਇਹੀ ਲਿਖਾਇਆ ਵੀ ਮੇਰੇ ਆ ਕੇ ਗਲ ਪਏ ਆ ਤੇ ਮੈਨੂੰ ਕੁੱਟਿਆ।
ਭੈਣ ਦਾ ਛੇੜਛਾੜ ਵਾਲਾ ਨਹੀਂ ਦੱਸਿਆ ਕੁਛ?
ਨਹੀਂ, ਉਹ ਤਾਂ ਉਹਨੇ ਵਜ੍ਹਾ ਤਾਂ ਇਹੀ ਲਿਖਾਈ ਆ ਵੀ ਮੈਂ ਰੋਕਦਾ ਸੀ ਇਹਨਾਂ ਨੂੰ ਤੇ ਇਹਨਾਂ ਨੇ ਆ ਕੇ ਮੇਰੇ ਗਲ ਪਏ ਆ।
ਆਪਦੀ ਭੈਣ ਨੂੰ ਛੇੜਦਾ ਸੀ, ਭੈਣ ਨੂੰ ਛੇੜ ਤਾਂ ਰੋਕਦਾ ਸੀ?
ਨਹੀਂ, ਉਹ ਭੈਣ ਉਹਦੀ ਆਪਦੀ ਨਹੀਂ, ਉਹ ਉਹਨੂੰ ਗਾਂਹ ਕਿਸੇ ਲੜਕੀ ਬਾਰੇ ਕਹਿ ਰਿਹਾ ਵੀ ਮੇਰੀ ਮੂੰਹ ਬੋਲੀ ਭੈਣ ਆ। ਇਹ ਤਾਂ ਉਹਦੇ ਬਿਆਨ ਦੇ ਵਿੱਚ ਜੋ ਕੁਛ ਉਹ ਲਿਖਾ ਰਿਹਾ। ਬਾਕੀ ਦੂਜੀ ਦੋਸ਼ੀਆਂ ਨੂੰ ਵੀ ਅਸੀਂ ਫੜ ਕੇ ਚੰਗੀ ਤਰ੍ਹਾਂ ਵੈਰੀਫਾਈ ਕਰਾਂਗੇ ਵੀ ਅਸਲ ਵਿੱਚ ਗੱਲ ਕੀ ਆ।